ਹੁਣ ਜਿਹੜਾ ਸਾਡਾ ਬਿਜਲੀ ਦਾ ਬਿੱਲ ਆ, ਉਹ ਸਾਡਾ ਆਇਆ ਹੋਇਆ ਬੈਲੈਂਸ ਆ ਸਾਡਾ ਬਿੱਲ ਅ, ਤਕਰੀਬਨ ਤਿੰਨ ਲੱਖ ਬਿਆਸੀ ਹਜ਼ਾਰ ਰੁਪਈਆ ਜਿਹੜਾ ਬਿਜਲੀ ਦਾ ਬਿੱਲ ਆਇਆ ਹੋਇਆ, ਤੇ ਤੁਸੀਂ ਦੇਖ ਵੀ ਸਕਦੇ ਹੋ ਤੇ ਤਿੰਨ ਲੱਖ ਬਿਆਸੀ ਹਜ਼ਾਰ ਇੱਕ ਸੌ ਸਤਾਨਵੇਂ ਰੁਪਈਏ। ਸੋ ਅਸੀਂ ਤੁਹਾਡੇ ਤੋਂ ਕੋਈ ਦਾਨ ਨਹੀਂ ਮੰਗਦੇ, ਇੱਕ ਬੇਨਤੀ ਅਸੀਂ ਤੁਹਾਨੂੰ ਕਰਨੀ ਹੈ। ਅ, ਪਹਿਲਾਂ ਤਿੰਨ ਜਾਨਵਰ ਸਾਡੇ ਜਿਹੜੇ ਤੁਹਾਨੂੰ ਪਤਾ ਸੀ ਜ਼ਹਿਰ ਦੇ ਕੇ ਮਾਰ ਦਿੱਤੇ ਸੀ, ਪੂਰੇ ਹੋ ਗਏ ਸੀ, ਤੇ ਦੋ ਜਾਨਵਰ ਸਾਡੇ ਉਦਾਂ ਪੂਰੇ ਹੋ ਗਏ, ਤੇ ਆਹ ਦੋ ਵਛੇਰੇ ਸਾਡੇ ਕੋਲ ਜਿਹੜੇ ਅੱਜ ਹੈਗੇ ਨੇ, ਤੇ ਦੋਨੋਂ ਵਛੇਰੇ ਕਾਲੇ ਕਾਂਟੇ ਦੇ ਪੋਤੇ ਨੇ, ਦਾਦਾ ਵਾਲੇ ਜਰਾਵਰ ਦੇ ਬੱਚੇ ਨੇ। ਕੋਈ ਵੀ ਇਹਨਾਂ ਦਾ ਡੀਐਨਏ ਟੈਸਟ ਕਰਾ ਸਕਦਾ ਹੈ। ਮਾਰਵਾੜੀ, ਪਿਓਰ ਮਾਰਵਾੜੀ ਬੱਚੇ ਨੇ ਤੇ ਕਾਲੇ ਕਾਂਟੇ ਦੇ ਪੋਤੇ ਨੇ, ਜਿਹੜਾ ਲੈਜੈਂਡ ਘੋੜਾ। ਇਹ ਦੋਏ ਵਛੇਰੇ ਜਿਹੜੇ, ਇਹ ਸੱਤ ਮਹੀਨਿਆਂ ਦਾ ਵਛੇਰਾ, ਇਹ ਸਾਢੇ ਪੰਜ ਮਹੀਨਿਆਂ ਦਾ ਵਛੇਰਾ ਜਿਹੜਾ ਤੁਸੀਂ ਦੇਖ ਰਹੇ ਹੋ। ਬਿਲਕੁਲ ਮੱਥੇ ਪਟੇ ਨੇ ਦੋਨਾਂ ਦੇ, ਕੰਨਾਂ ਦੇ ਸ਼ੌਕੀਨ ਨੇ। ਤੇ ਇਹ ਅਸੀਂ ਕਿ ਸਾਰੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦੇ ਹਾਂ, ਅਸੀਂ ਕੋਈ ਦਾਨ ਵੀ ਨਹੀਂ ਮੰਗਦੇ, ਅਸੀਂ ਆਪਣੀ ਮਿਹਨਤ ਦਾ, ਆਪਣੀ ਸੇਵਾ ਦਾ ਮੁੱਲ ਮੰਗਦੇ ਹਾਂ। ਜੇ ਕੋਈ ਵੀਰ ਸਾਡਾ ਬਿੱਲ ਭਰ ਦੇਵੇ, ਅਸੀਂ ਉਹਨਾਂ ਨੂੰ ਇਹ ਵਛੇਰੇ ਜਿਹੜੇ ਚਾਹੇ ਗਿਫਟ ਲਾ ਲਓ, ਚਾਹੇ ਉਹ ਸਾਡੇ ਤੋਂ ਖਰੀਦ ਲੈਣ, ਅਸੀਂ ਇਹਨਾਂ ਦੋਨਾਂ ਵਛੇਰਿਆਂ ਨੂੰ ਵੇਚ ਕੇ ਬਸ ਸੇਵਾ ਤੇ ਪੈਸੇ ਲਾਉਣੇ ਨੇ, ਬਿਜਲੀ ਦਾ ਬਿੱਲ ਭਰਨਾ, ਤੇ ਤਾਂ ਜਿਹੜੇ ਇਹਨਾਂ ਬਜ਼ੁਰਗ ਬੱਚਿਆਂ ਦੀ ਸੇਵਾ ਜਿਹੜੀ ਅਹ, ਚੱਲਦੀ ਰਹੂਗੀ। ਇਸ ਕਰਕੇ ਕਈ ਭਰਾ ਕਹਿੰਦੇ ਸੀ ਵੀ ਤੁਸੀਂ ਆਪਣੇ ਅਹ, ਜਿਹੜੇ ਵਛੇਰੇ ਨੇ ਉਹ ਵੇਚ ਦਿਓ, ਪਰ ਅਸੀਂ ਆਹ ਦੋ ਵਛੇਰੇ ਅੱਜ ਸਾਡੇ ਕੋਲ ਬਚੇ ਨੇ, ਇਹ ਦੋਨੇ ਵਛੇਰਿਆਂ ਨੂੰ ਅਸੀਂ ਸੇਲ ਕਰਨਾ। ਚਾਹੇ ਕੋਈ ਸਾਡਾ ਬਿੱਲ ਭਰ ਦੇਵੇ, ਅਸੀਂ ਉਹਨੂੰ ਗਿਫਟ ਦੇ ਦੀ ਦੇ ਦਾਂਗੇ, ਚਾਹੇ ਇਹ ਸਮਝ ਲਿਓ ਵੀ ਉਹ ਖਰੀਦੇ ਮਤਲਬ।